ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਗੇਜਾ ਰਾਮ ਵਾਲਮੀਕੀ ਅੱਜ ਸਮਰਾਲਾ ਦੇ ਚਾਰ ਵਾਰ ਵਿਧਾਇਕ ਰਹਿ ਚੁੱਕੇ ਕਾਂਗਰਸ ਦੇ ਸਾਬਕਾ ਵਿਧਾਇਕ ਅਮਰੀਕ ਸਿੰਘ ਢਿੱਲੋਂ ਦੇ ਘਰ ਉਹਨਾਂ ਨੂੰ ਮਿਲਣ ਦੇ ਲਈ ਪਹੁੰਚੇ। ਇਸ ਮੌਕੇ ਤੇ ਜਦੋਂ ਪੱਤਰਕਾਰਾਂ ਦੇ ਵੱਲੋਂ ਉਹਨਾਂ ਨੂੰ ਕਿਸਾਨਾਂ ਬਾਰੇ ਸਵਾਲ ਕੀਤੇ ਗਏ ਤਾਂ ਉਹਨਾਂ ਨੇ ਕਿਹਾ ਕਿ ਕਿਸਾਨ ਮੇਰੇ ਭਰਾ ਨੇ, ਸਾਡਾ ਨੌ ਮਾਸ ਦਾ ਰਿਸ਼ਤਾ ਹੈ, ਸਾਡੀ ਕਾਹਦੀ ਲੜਾਈ, ਅਸੀਂ ਤਾਂ ਕਿਸਾਨਾਂ ਦੇ ਸੀਰੀ ਹਾਂ, ਮੇਰੇ ਨਾਲੋਂ ਵੱਧ ਕਿਸਾਨਾਂ ਦੇ ਦੁੱਖ ਕੋਈ ਨਹੀਂ ਜਾਣ ਸਕਦਾ। ਜੇਕਰ ਕਿਸਾਨ ਮੈਨੂੰ ਬੁਲਾਉਣਗੇ ਤਾਂ ਮੈਂ ਉਹਨਾਂ ਦੇ ਪੈਰੀਂ ਪੈ ਜਾਵਾਂਗਾ, ਕਿਉਂਕਿ ਕਿਸਾਨ ਅੰਨਦਾਤਾ ਹੈ। ਤੇ ਹੋਰ ਕੀ ਕੁਝ ਕਹਿੰਦੇ ਹੋਏ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਗੇਜਾ ਰਾਮ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਮੇਰੇ ਜਾਤੀ ਸੰਬੰਧ ਹੈ, ਮੇਰੀ ਇੱਥੇ ਕੁੜੀ ਵਿਆਹੀ ਵੀ ਹੈ ਪਵਨ ਜਿਹਦੇ ਘਰ। ਮੇਰਾ ਬੇਟਾ ਇੱਥੇ ਸਮਰਾਲੇ ਦੇ ਵਿੱਚ ਉਹਦੀ ਬੂਆ ਸੱਸ ਰਹਿੰਦੀ ਹੈ, ਤੁਸੀਂ ਜਾਣਦੇ ਘੁੱਦੂ ਨੂੰ, ਠੀਕ ਹੈ। ਮੈਂ ਉਹ ਇਸ ਕਰਕੇ ਮੇਰੇ ਸਰਦਾਰ ਜੀ ਨੇ ਹੀ ਜਿਹੜੇ ਮੇਰੇ ਬੇਟੇ ਦਾ ਰਿਸ਼ਤਾ ਕਰਾਇਆ ਤੇ ਇਹੀ ਵਿਚੋਲੇ ਹੈ, ਠੀਕ ਹੈ। ਮੈਂ ਇਸ ਕਰਕੇ ਤਬੀਅਤ ਠੀਕ ਨਹੀਂ ਹੈ, ਮੈਂ ਇਹਨਾਂ ਦੀ ਖਬਰ ਲੈਣ ਵਾਸਤੇ ਆਇਆ।
ਇਹ ਜਦੋਂ ਵੀ ਗੱਲ ਕਰੀਏ, ਟਿਕਟ ਸਭ ਤੋਂ ਲਾਸਟ ਦੇ ਵਿੱਚ ਮਿਲੀ ਆ, ਕਿਵੇਂ ਕਵਰ ਕਰੋਗੇ? ਏਰੀਆ ਬਹੁਤ ਵੱਡਾ।
ਤੁਸੀਂ ਕਾਹਦੇ ਵਾਸਤੇ ਹੈ? ਸਾਰੀ ਡਿਊਟੀ ਤੁਹਾਡੀ, ਤੁਸੀਂ ਕਰ ਦੇਣੀ।
ਤੇ ਕਿੱਦਾਂ ਲੱਗਦਾ ਜੀ, ਕਿਵੇਂ ਰਹੂਗਾ ਬੀਜੇਪੀ ਦਾ?
ਹੁੰਗਾਰਾ ਕਿੱਦਾਂ ਦਾ ਮਿਲ ਰਿਹਾ ਤੁਹਾਨੂੰ?
ਤੁਸੀਂ ਵੋਟਾਂ ਪਾਓਗੇ ਨਾ ਤਾਂ ਸਾਰਾ ਕੁਝ ਬੱਲੇ ਬੱਲੇ ਹੈ।
ਜਿਹੜਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਿਸਾਨ ਮੇਰੇ ਭਰਾ, ਸਾਡਾ ਜਿਹੜਾ ਨੌ ਮਾਸ ਦਾ ਰਿਸ਼ਤਾ, ਪੰਜਾਬੀ 'ਚ ਕਹਿੰਦੇ ਨੇ ਜੱਟ ਤੇ ਮਜ਼੍ਹਬੀ ਤੂਤ ਦੇ ਮੁੱਛ ਵਾਲੀ ਯਾਰੀ ਹੈ। ਸਾਡੀ ਯਾਰੀ, ਸਾਡੀ ਕਾਹਦੀ ਲੜਾਈ ਹੈ ਉਹਨਾਂ ਨਾਲ? ਅਸੀਂ ਉਹਨਾਂ ਦੇ ਸੀਰੀ ਹੈ, ਅਸੀਂ ਉਹਨਾਂ ਦੇ ਘਰਾਂ 'ਚ ਕੰਮ ਕਰਿਆ, ਮੰਡੀਆਂ 'ਚ ਛਾਣ ਛਨਾਈ ਕੀਤੀ ਹੈ, ਪੱਲੇਦਾਰੀ ਕੀਤੀ ਹੈ, ਡਾਊਨ ਟੂ ਅਰਥ ਸਾਡਾ। ਮੈਂ ਕੋਈ ਰਜਵਾੜਾ ਥੋੜ੍ਹਾ, ਨਾ ਮੈਂ ਟਾਟਾ, ਨਾ ਬਿਰਲਾ, ਨਾ ਮੈਂ ਕੋਈ ਹੋਰ ਚੀਜ਼ ਹੈ। ਮੈਂ ਤਾਂ ਜਿਹੜਾ ਬਿਲਕੁਲ ਜਿਹੜਾ ਨਾਅਰਾ ਦਿੰਦੇ ਨੇ ਕਿਸਾਨ ਮਜ਼ਦੂਰ ਏਕਤਾ ਉਹ ਜਿੰਦਾਬਾਦ, ਮੈਂ ਉਹ ਜਿੰਦਾਬਾਦ ਦੇ ਵਿੱਚ ਹਾਂ। ਇਸ ਕਰਕੇ ਮੇਰਾ ਉਹਨਾਂ ਨਾਲ ਕੋਈ ਲੜਾਈ ਨਹੀਂ। ਜਦੋਂ ਕਿਸਾਨਾਂ ਦੀ ਗੱਲ ਆਈ, ਮੈਨੂੰ ਮੌਕਾ ਮਿਲਦਾ, ਮੈਂ ਸਭ ਤੋਂ ਪਹਿਲਾਂ ਕਿਸਾਨਾਂ ਦੀ ਗੱਲ ਕਰੂੰ। ਜਿੰਨੇ ਕਿਸਾਨਾਂ ਦੇ ਦੁੱਖ ਮੈਨੂੰ ਪਤਾ, ਕਿਸੇ ਨੂੰ ਨਹੀਂ ਪਤਾ, ਕਿਉਂਕਿ ਮੇਰੇ ਨਾਲ ਬੀਤੀਆਂ ਵੀ ਹੈ, ਮੇਰੇ ਪਰਿਵਾਰ ਹੈ। ਜੋ ਦੁੱਖ ਉਹਨਾਂ ਨੂੰ ਹੈ, ਉਹੀ ਮਜ਼ਦੂਰਾਂ ਨੂੰ ਦੁੱਖ ਹੈ। ਇਸ ਕਰਕੇ ਰਲ ਮਿਲ ਕੇ ਅਸੀਂ ਬੈਠ ਕੇ, ਮੈਨੂੰ ਜੇ ਕਿਸਾਨ ਬੁਲਾਉਣਗੇ ਨਾ, ਮੈਂ ਉਹਨਾਂ ਦੇ ਚਰਨਾਂ 'ਚ ਮੱਥਾ ਟੇਕੂੰਗਾ, ਕਿਉਂਕਿ ਉਹ ਅੰਨਦਾਤਾ, ਅੰਨਦਾਤਾ ਸਾਡੇ ਦੇਸ਼ ਦਾ ਢਿੱਡ ਭਰਦੇ ਹੈ ਅਤੇ ਅਸੀਂ ਉਹਨਾਂ ਦੇ ਨਾਲ ਸੇਵਾ ਕਰਦੇ ਹਾਂ।
400 ਪਾਰ ਦਾ ਨਾਰਾ ਅਟਲ ਰਹੂਗਾ ਜੀ?
ਇਹ ਤਾਂ ਤੁਹਾਨੂੰ 400 ਪਾਰ ਦਾ ਨਹੀਂ, ਇਹ ਕਿਉਂ ਹੈ ਕਿ ਮੋਦੀ ਜੀ ਨੇ ਭਗਵਾਨ ਵਾਲਮੀਕੀ ਇੰਟਰਨੈਸ਼ਨਲ ਏਅਰਪੋਰਟ ਬਣਾ ਕੇ ਅਯੋਧਿਆ ਦੇ ਵਿੱਚ ਪਹਿਲਾਂ ਭਗਵਾਨ ਵਾਲਮੀਕੀ ਮਹਾਰਾਜ ਦਾ ਇੰਟਰਨੈਸ਼ਨਲ ਏਅਰਪੋਰਟ ਬਣਾਇਆ ਅਤੇ ਉਸ ਤੋਂ ਬਾਅਦ ਭਗਵਾਨ ਰਾਮ ਜੀ ਦੀ ਜਿਹੜੀ ਮੰਦਿਰ ਦਾ ਉਦਘਾਟਨ ਕੀਤਾ। ਇਸ ਕਰਕੇ ਭਗਵਾਨ ਵਾਲਮੀਕੀ ਦੇ ਏਅਰਪੋਰਟ ਕਰਕੇ, ਬਾਬਾ ਸਾਹਿਬ ਦੀ ਯਾਦਾਂ ਕਰਕੇ ਪੰਜ ਤੀਰਥ ਸਥਲ ਬਣਾਏ ਹੈ ਭਾਰਤੀ ਜਨਤਾ ਪਾਰਟੀ ਸਰਕਾਰ ਨੇ। 370 ਤੋੜੀ, ਧਾਰਾ 135 ਤੋੜੀ, ਜਿਹੜੀ ਕਿ ਸਿੱਧੀ ਵਾਲਮੀਕੀ ਸਮਾਜ ਲਈ ਹੈ। ਵਾਲਮੀਕੀ ਸਮਾਜ ਕਰਕੇ ਵਾਲਮੀਕੀ ਮੈਂ ਤਾਮਿਲਨਾਡੂ, ਆਂਧਰਾ, ਕਰਨਾਟਕਾ, ਜਿੱਥੇ BJP ਦਾ ਨਾਂ ਹੀ ਨਹੀਂ ਤਾ, ਕੋਈ ਗੱਲ ਹੀ ਨਹੀਂ ਕਰਦਾ ਤਾ, ਅੱਜ BJP ਦੀ ਉੱਥੇ ਗੇਨ ਕਰ ਰਹੀ ਹੈ। ਮੈਂ ਹੁਣ ਗਿਆ ਤਾ ਤਾਮਿਲਨਾਡੂ, ਉੱਥੇ ਮੋਦੀ ਸਾਹਿਬ ਵੀ ਥੇ। ਉੱਥੇ ਇਹ ਫੈਸਲਾ ਹੋਇਆ ਤਾ, ਸਾਡੀ ਜਿਹੜੀ 22 ਕਰੋੜ ਵੋਟ ਆ ਅਧਿਕ, ਉਹ ਸਾਰੀ BJP ਦੇ ਨਾਲ ਹੈ। BJP ਨੇ ਤਾਂ ਹੀ ਤਾਂ ਕਿਹਾ ਨਾ, ਅਬ ਕੀ ਬਾਰ 400 ਪਾਰ, ਕਿਉਂਕਿ 22 ਕਰੋੜ ਵੋਟ ਇਹ ਸਾਰੀ ਹੀ BJP ਦੀ ਝੋਲੀ 'ਚ ਜਾ ਰਹੀ ਹੈ।
Sky News Punjab ਦੇ ਲਈ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ।